ਜਿਹੜਾ ਪਿਛਲੇ ਦਿਨੀ ਸਯੁਕਤ ਮੋਰਚਾ ਆਲ ਇੰਡੀਆ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਦੋ ਪ੍ਰੋਗਰਾਮ ਤੈਅ ਹੋਏ ਆ ਇੱਕ ਮੋਗੇ ਹੋਇਆ 9 ਤਰੀਕ ਦਾ 9 ਜਨਵਰੀ ਦਾ ਦੂਜਾ ਪ੍ਰੋਗਰਾਮ ਹੋਇਆ 4 ਜਨਵਰੀ ਦਾ ਤਹਾਣੇ ਹਰਿਆਣੇ ਦੇ ਵਿੱਚ ਉਹ ਦੋ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਾਸਤੇ ਤਿਆਰੀਆਂ ਚੱਲ ਰਹੀਆਂ ਨੇ ਤੀਜਾ ਜਿਹੜਾ ਪ੍ਰੋਗਰਾਮ ਹੈ ਸਾਡੀ ਜਥੇਬੰਦੀ ਵੱਲੋਂ ਅੱਜ ਜਿਹੜਾ ਬੰਦ ਹੋਇਆ ਪੰਜਾਬ ਬੰਦ ਉਹਦੇ ਵਿੱਚ ਅਸੀਂ ਬਲਾਕ ਪੱਧਰ ਤੇ ਆਰਥਿਕ ਫੂਕ ਮੁਜਾਰੇ ਕਰਨ ਦਾ ਫੈਸਲਾ ਹੋਇਆ ਜਿਹੜੇ ਕਈ ਦਰਜਣਾਂ ਯਾਨੀ ਜੇ ਕਈ ਵੀ 50 ਥਾਵਾਂ ਤੇ ਲਗਭਗ ਉਹ ਪੰਜਾਬ ਦੇ ਵਿਦਿਆਰਥੀ ਫੂਕ ਮੁਜਾਰੇ ਹੋਏ ਆ ਜਿਹੜਾ 4 ਤਰੀਕ ਨੂੰ ਤਹਾਣੇ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ ਉਹ ਮੈਨਾ ਮੰਗਾਂ ਤੇ ਵਿਸ਼ੇਸ਼ ਕਰਕੇ ਜਿਹੜਾ ਨਵਾਂ ਡਰਾਫਟ ਆਇਆ ਹੈ ਯਾਨੀ ਖੇਤੀ ਕਾਨੂੰਨ ਜਿਹੜੇ ਪਹਿਲਾਂ 2021 ਵਿੱਚ ਆਪਾਂ ਦੋਨੋਂ ਲੜਿਆ ਉਨਾ ਨੂੰ ਸਰਕਾਰ ਤੇ ਏਡੇ ਢੰਗ ਦਾ ਚੋਰ ਮੋਰੀ ਹੈ ਦੁਬਾਰਾ ਲਾਗੂ ਕਰਨੀ ਚਾਹੁੰਦੀ ਹੈ ਉਹਦੇ ਵਿੱਚ ਇਹਨਾਂ ਨੇ ਉਹੀ ਗੱਲਾਂ ਨੇ ਜਿਹੜੀਆਂ ਕਾਲੇ ਕਾਨੂੰਨਾਂ ਤੇ ਤਿੰਨੋ ਖੇਤੀ ਕਾਨੂੰਨਾਂ ਚ ਪਾਇਆ ਸੀ ਉਹੀ ਲਗਭਗ ਨੇ ਬਸ ਫਰਕ ਸਿਰਫ ਇਹ ਨਹੀਂ ਹੈ ਇਹ ਸਟੇਟ ਸਰਕਾਰਾਂ ਨੂੰ ਕੇਂਦਰ ਨੇ ਡਰਾਫਟ ਭੇਜਿਆ ਵੀ ਤੁਸੀਂ ਇਹਦਾ ਪ੍ਰਪੋਜ਼ਲ ਭੇਜੋ ਕਿਉਂਕਿ ਬੀਜੇਪੀ ਦਾ ਇਹ ਪਹੁੰਚੀ ਹੈ ਕਿ ਜਿਹੜੀਆਂ ਸਰਕਾਰਾਂ ਉਹਨਾਂ ਦੀਆਂ ਸਰਕਾਰਾਂ ਨੇ ਜਿਹੜੀਆਂ ਸਟੇਟਾਂ ਦੇ ਵਿੱਚ ਉੱਥੇ ਇਹ ਡਰਾਫਟ ਇੰਪਲੀਮੈਂਟ ਹੋ ਜਾਊਗਾ ਤੇ ਜਿਹੜੀਆਂ ਸਰਕਾਰਾਂ ਦੇ ਵਿੱਚ ਇਹਨਾਂ ਦੀ ਸਰਕਾਰ ਐਲਟੀ ਸਰਕਾਰ ਹੈ ਬੀਜੇਪੀ ਉੱਥੇ ਉਹਨਾਂ ਦੀ ਚੂੜੀ ਟਾਈਟ ਕਰਕੇ ਦਬਾਅ ਪਾ ਕੇ ਉਹਨੂੰ ਲਾਗੂ ਕਰਾਉਣਗੇ ਇਹਨਾਂ ਮੁੱਦਿਆਂ ਤੇ ਅਸੀਂ ਐਮਐਸਪੀ ਦੀਆਂ ਜਿਹੜੀਆਂ ਨਾਲ ਗਰੰਟੀ ਦਿੱਲੀ ਮੋਰਚੇ ਦੀਆਂ ਮੰਗਾਂ ਰਹਿੰਦੀਆਂ ਨੇ ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਦੋ ਪ੍ਰੋਗਰਾਮ ਇੱਕ ਹਰਿਆਣੇ 'ਚ ਇੱਕ ਪੰਜਾਬ 'ਚ ਸੰਯੁਕਤ ਮੋਰਚੇ ਦੇ ਦਿਸ਼ਾ ਨਿਰਦੇਸ਼ ਤੇ ਕਰ ਰਹੇ ਹਾਂ ਅਸੀਂ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਬੀਬੀਆਂ ਨੂੰ ਲੈ ਕੇ ਜਾਣ ਦਾ ਫੈਸਲਾ ਕੀਤਾ ਹੈ ਤਾਂ ਕਿ ਸਰਕਾਰ ਤੇ ਇਹਦਾ ਦਬਾਅ ਪਾਇਆ ਜਾ ਸਕੇ ਤਾਂ ਕਿ ਇਹ ਮੋਰਚਾ ਜਿਹੜਾ ਨਵੇਂ ਡਰਾਫਟ ਵਾਲੀ ਨੀਤੀ ਲਾਗੂ ਕਰਨ ਦੀ ਹੈ ਉਹਨੂੰ ਵਾਪਸ ਮੋੜਨ ਲਈ ਖਾਤਰ ਸਮੂਹ ਜਨਤਾ ਦਾ ਸਹਿਯੋਗ ਲੈਣ ਦੀ ਖਾਤਰ ਲੋਕਾਂ 'ਚ ਆਪਣੀ ਗੱਲ ਲੈ ਕੇ ਜਾਈਏ ਜਿਹੜਾ ਪਿਛਲੇ ਦਿਨੀਂ ਸ joint ਮੋਰਚਾ ਆਲ ਇੰਡੀਆ ਦੀ ਮੀਟਿੰਗ ਹੋਈ ਹੈ ਉਹਦੇ ਵਿੱਚ ਦੋ ਪ੍ਰੋਗਰਾਮ ਤੈਅ ਹੋਏ ਆ ਇੱਕ ਮੋਗੇ ਹੋਇਆ 9 ਤਰੀਕ ਦਾ 9 ਜਨਵਰੀ ਦਾ ਦੂਜਾ ਪ੍ਰੋਗਰਾਮ ਹੋਇਆ ਚਾਰ ਜੰਦਰੀ ਦਾ ਤਹਾਣੇ ਹਰਿਆਣੇ ਦੇ ਵਿੱਚ ਉਹ ਦੋ ਪ੍ਰੋਗਰਾਮ ਨੂੰ ਕਾਮਯਾਬ ਕਰਨ ਵਾਸਤੇ ਤਿਆਰੀਆਂ ਚੱਲ ਰਹੀਆਂ ਨੇ ਤੀਜਾ ਜਿਹੜਾ ਪ੍ਰੋਗਰਾਮ ਹੈ ਸਾਡੀ ਜਥੇਬੰਦੀ ਵੱਲੋਂ ਅੱਜ ਜਿਹੜਾ ਬੰਦ ਹੋਇਆ ਪੰਜਾਬ ਬੰਦ ਉਹਦੇ ਵਿੱਚ ਅਸੀਂ ਬਲਾਕ ਪੱਧਰ ਤੇ ਆਰਥਿਕ ਫੂਕ ਮੁਜਾਰੇ ਕਰਨ ਦਾ ਫੈਸਲਾ ਹੋਇਆ ਜਿਹੜੇ ਕਈ ਦਰਜਣਾਂ ਯਾਨੀ ਜੇ ਕਹੀਏ ਵੀ 50 ਥਾਵਾਂ ਤੇ ਲਗਭਗ ਉਹ ਪੰਜਾਬ ਦੇ ਵਿਦਿਆਰਥੀ ਫੂਕ ਮੁਜਾਰੇ ਹੋਏ ਆ ਜਿਹੜਾ 4 ਤਰੀਕ ਨੂੰ ਕਹਾਣੇ ਦੇ ਵਿੱਚ ਸੰਯੁਕਤ ਮੋਰਚੇ ਵੱਲੋਂ ਮਹਾਪੰਚਾਇਤ ਕੀਤੀ ਜਾ ਰਹੀ ਹੈ ਉਹ ਮੈਨਾ ਮੰਗਾ ਤੇ ਵਿਸ਼ੇਸ਼ ਕਰਕੇ ਜਿਹੜਾ ਨਵਾਂ ਡਰਾਫਟ ਆਇਆ ਹੈ ਯਾਨੀ ਖੇਤੀ ਕਾਨੂੰਨ ਜਿਹੜੇ ਪਹਿਲਾਂ 2021 ਵਿੱਚ ਆਪਾਂ ਦੋਨੋਂ ਲੜਿਆ ਉਹਨਾਂ ਨੂੰ ਸਰਕਾਰ ਤੇ ਏਡੇ ਢੰਗ ਨਾਲ ਚੋਰ ਮੋਰੇ ਨੇ ਦੁਬਾਰਾ ਲਾਗੂ ਕਰਨੀ ਚਾਹੁੰਦੀ ਹੈ ਉਹਦੇ ਵਿੱਚ ਇਹਨਾਂ ਨੇ ਉਹੀ ਗੱਲਾਂ ਨੇ ਜਿਹੜੀਆਂ ਕਾਲੇ ਕਾਨੂੰਨਾਂ 'ਚ ਤਿੰਨੋਂ ਖੇਤੀ ਕਾਨੂੰਨਾਂ 'ਚ ਪਾਇਆ ਸੀ ਉਹੀ ਲਗਭਗ ਨੇ ਬਸ ਫਰਕ ਸਿਰਫ ਇਹ ਨਹੀਂ ਹੈ ਇਹ ਸਟੇਟ ਸਰਕਾਰਾਂ ਨੂੰ ਕੇਂਦਰ ਨੇ ਚਿੱਠੀ ਡਰਾਫਟ ਭੇਜਿਆ ਵੀ ਤੁਸੀਂ ਇਹਦਾ ਪ੍ਰਪੋਜ਼ਲ ਭੇਜੋ ਕਿਉਂਕਿ ਬੀਜੇਪੀ ਦਾ ਇਹ ਪਹੁੰਚੀ ਹੈ ਕਿ ਜਿਹੜੀਆਂ ਸਰਕਾਰਾਂ ਉਹਨਾਂ ਦੀਆਂ ਸਰਕਾਰਾਂ ਨੇ ਜਿਹੜੀਆਂ ਸਟੇਟਾਂ ਦੇ ਵਿੱਚ ਉੱਥੇ ਇਹ ਡਰਾਫਟ ਇੰਪਲੀਮੈਂਟ ਹੋ ਜਾਊਗਾ ਤੇ ਜਿਹੜੀਆਂ ਸਰਕਾਰਾਂ ਦੇ ਵਿੱਚ ਇਹਨਾਂ ਦੀ ਸਰਕਾਰ ਐ ਐਨਟੀ ਸਰਕਾਰ ਐ ਬੀਜੇਪੀ ਉੱਥੇ ਉਹਨਾਂ ਦੀ ਚੋਣੀ ਟੈਗ ਕਰਕੇ ਦਬਾਅ ਪਾ ਕੇ ਉਹਨੂੰ ਲਾਗੂ ਕਰਾਉਣਗੇ ਇਹਨਾਂ ਮੁੱਦਿਆਂ ਤੇ ਅਸੀਂ ਐਨਐਸਪੀ ਨੇ ਜਿਹੜੀਆਂ ਨਾਲ ਗਰੰਟੀ ਦਿੱਲੀ ਮੋਰਚੇ ਦੇ ਮੰਗਾਂ ਰਹਿੰਦੀਆਂ ਨੇ ਇਹਨਾਂ ਸਾਰੇ ਮੁੱਦਿਆਂ ਤੇ ਅਸੀਂ ਦੋ ਪ੍ਰੋਗਰਾਮ ਇੱਕ ਹਰਿਆਣੇ 'ਚ ਇੱਕ ਪੰਜਾਬ 'ਚ ਸੰਯੁਕਤ ਮੋਰਚੇ ਦੇ ਦਿਸ਼ਾ ਨਿਰਦੇਸ਼ ਤੇ ਕਰ ਰਹੇ ਹਾਂ ਅਸੀਂ ਉੱਥੇ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਿਸਾਨਾਂ ਨੂੰ ਬੇਬੀਆਂ ਨੂੰ ਲੈ ਕੇ ਜਾਣ ਦਾ ਫੈਸਲਾ ਕੀਤਾ ਹੈ ਤਾਂ ਕਿ ਸਰਕਾਰ ਤੇ ਇਹਦਾ ਦਬਾਅ ਪਾਇਆ ਜਾ ਸਕੇ ਤਾਂ ਕਿ ਇਹ ਮੋਰਚਾ ਜਿਹੜਾ ਨਵੇਂ ਡਰਾਫਟ ਵਾਲੀ ਨੀਤੀ ਲਾਗੂ ਕਰਨ ਦੀ ਹੈ ਉਹਨੂੰ ਵਾਪਸ ਮੋੜਨ ਲਈ ਖਾਤਰ ਸਮੂਹ ਜਨਤਾ ਦਾ ਸਹਿਯੋਗ ਲੈਣ ਦੀ ਖਾਤਰ ਲੋਕਾਂ 'ਚ ਆਪਣੀ ਗੱਲ ਲੈ ਕੇ ਜਾਈਏ